ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਗਤਾਂ ਦੀ ਬਾਣੀ ਦੀ ਸੰਥਿਆ ਕਰ ਰਹੇ ਹਾਂ ਤੇ ਗਉੜੀ ਰਾਗ ਚੱਲ ਰਿਹਾ ਹੈ। ਜਿਹੜੇ ਪਿਛਲੇ ਪਾਠ ਅਸੀਂ ਕਰਾ ਚੁੱਕੇ ਹਾਂ, ਸਾਰੇ ਪਲੇਲਿਸਟ ਵਿੱਚ ਪਏ, ਉੱਥੇ ਲਿਖਿਆ ਭਗਤਾਂ ਦੀ ਬਾਣੀ ਸੰਥਿਆ। ਗਉੜੀ ਮਾਈ ਮੋਹਿ ਅਵਰ ਨਾ ਜਾਣਿਓ ਆਨਾ ਨਾ, ਆਨਾ ਨਾ, ਜਿਹੜਾ ਪਿਛਲਾ ਨੰਨਾ ਹੈ ਉਹ ਵੱਖਰਾ ਕਰਨਾ ਹੈ। ਆਨਾ ਨਾ। ਸੇਵ ਸਨਕਾਦ ਜਾਸ ਗੁਣ ਗਾਵਹਿ, ਤਾਸ ਬਸਹਿ ਮੋਰੇ ਪ੍ਰਾਨਾ ਨਾ। ਇਹ ਸਾਰੇ ਨੰਨੇ ਜਿੰਨੇ ਆਉਣਗੇ, ਨੰਨੇ ਕੰਨਾਂ ਉੱਤੇ ਬਿੰਦੀ, ਇਹ ਵੱਖਰੀ ਕਰਨੀ। ਪ੍ਰਾਨਾ ਨਾ ਪਾਠ ਇਕੱਠਾ ਹੀ ਹੈ, ਪਰ ਉਚਾਰਨ ਕਰਨ ਲੱਗਿਆ ਪ੍ਰਾਨਾ ਨਾ ਇਸ ਤਰ੍ਹਾਂ ਪੜ੍ਹਨਾ। ਰਹਾਉ। ਹਿਰਦੇ ਪ੍ਰਗਾਸ ਗਿਆਰ ਗੁਰ ਗੰਮਿਤ, ਗਗਨ ਮੰਡਲ ਮਹਿ ਧਿਆਨਾ ਨਾ। ਬਿਖੈ ਰੋਗ ਪੈ ਬੰਧਨ ਭਾਗੇ, ਮਨ ਨਿਜ ਘਰ ਸੁਖ ਜਾਨਾ ਨਾ। ਏਕ ਸੁਮਤ ਰਤ ਜਾਣ ਮਾਨ ਪ੍ਰਭ, ਦੂਸਰ ਮਨਹਿ ਨ ਆਨਾ ਨਾ। ਚੰਦਨ ਬਾਸ ਭਏ ਮਨ ਬਾਸਣ, ਤਿਆਗ ਘਟਿਓ ਅਭਿਮਾਨਾ ਨਾ। ਅਭਿਮਾਨਾ ਨਾ, ਅਭਿਮਾਨਾ ਨਾ। ਜੋ ਜਨ ਗਾਏ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾ ਨਾ। ਤੇਹ ਬੜ ਭਾਗ ਬਸਿਓ ਮਨ ਜਾ ਕੈ, ਕਰਮ ਪ੍ਰਧਾਨ ਮਥਾਨਾ ਨਾ। ਕਾਟ ਸਕਤ ਸਿਵ ਸਹਿਜ ਪ੍ਰਗਾਸਿਓ, ਏਕੈ ਏਕ ਸਮਾਨਾ ਨਾ। ਕਹੇ ਕਬੀਰ ਗੁਰ ਭੇਟ ਮਹਾ ਸੁਖ, ਭਰਮਤ ਰਹੇ ਮਨ ਮਾਨਾ ਨਾ। ਰਾਗ ਗਉੜੀ ਪੂਰਬੀ ਬਾਵਨ ਅੱਖਰੀ ਕਬੀਰ ਜੀਓ ਕੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਬਾਵਨ ਅਛਰ ਲੋਕ ਤ੍ਰੈ ਸਭ ਕਛ ਇਨਹੀ ਮਾਹਿ, ਇਹ ਅੱਖਰ ਖਿਰ ਜਾਹੇਗੇ ਓਏ ਅੱਖਰ ਇਨ ਮੈਂ ਨਾਹਿ। ਸੋ ਸੰਗਤ ਜੀ, ਇਹ ਜਿਹੜੀ ਪੰਕਤੀ ਅੱਖਰ ਪਾਠ ਇੱਥੇ ਕੱਸ ਕੇ ਬੋਲਣਾ, ਇਹ ਅੱਖਰ ਖਿਰ ਜਾਹੇਗੇ ਓਏ ਅੱਖਰ, ਇੱਥੇ ਐੜੇ ਉੱਤੇ ਅਧਕ ਲਾਉਣਾ ਤੇ ਖੱਖਾ ਰਾਰਾ ਜਿਹੜਾ ਹੈ ਵੱਖਰਾ ਕਰ ਦੇਣਾ। ਅੱਖਰ ਅੱਖਰ ਇਸ ਤਰ੍ਹਾਂ ਬੋਲਣਾ, ਇਹਨੂੰ ਅੱਖਰ ਨਹੀਂ ਕਹਿਣਾ, ਇਹ ਅੱਖਰ ਪਾਠ ਹੈ। ਇਹ ਅੱਖਰ ਐੜਾ ਸੰਬੰਧਕ ਲਾ ਕੇ। ਇਨ ਮੈਂ ਨਾਹੀ ਜਹ ਬੋਲ ਤੈ ਆਛਰ ਆਵਾ, ਜਹ ਅਬੋਲ ਤਹ ਮਨ ਰਹਾਵਾ। ਬੋਲਿਆ ਬੋਲ ਮਦ ਹੈ ਸੋਈ, ਜਸ ਉਹ ਹੈ ਤਸ ਲਖੈ ਨਾ ਕੋਈ। ਅੱਲਹ ਲਹੋ ਤਾ ਕਿਆ ਕਹੋ, ਕਹੋ ਤਾ ਕੋ ਪੁਕਾਰ। ਬਟਕ ਬੀਜ ਮੈਂ ਰਵ ਰਹਿਓ, ਜਾ ਕੋ ਤੀਨ ਲੋਕ ਵਿਸਥਾਰ। ਅੱਲਹ ਲਹੰਤਾ ਭੇਦ ਸ਼ੈ, ਕਛ ਕਛ ਪਾਇਓ ਭੇਦ। ਉਲਟ ਭੇਦ ਮਨ ਭੇਦਿਓ, ਪਾਇਓ ਅਭੰਗ ਅਛੇਦ। ਤੁਰਕ ਤਰੀਕਤ ਜਾਣੀਐ, ਹਿੰਦੂ ਵੇਦ ਪੁਰਾਨ। ਮਨ ਸਮਝਾਵਨ ਕਾਰਨੇ ਕਛੁਅਕ, ਇਕੱਠਾ ਪਾਠ ਹੈ ਕਛੁਅਕ। ਪੜੀਐ ਗਿਆਨ ਓੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੈ ਤਾਹਿ ਨ ਮਾਨਾ।
ਓੰਕਾਰ ਲਖੈ ਜੋ ਕੋਈ, ਸੋਈ ਲੱਖ ਮੇਟਣਾ ਨਾ ਹੋਈ। ਕੱਕਾ ਕਿਰਨ, ਇਹ ਬਾਵਨ ਅੱਖਰੀ ਚੱਲ ਰਹੀ ਹੈ, ਜਿਵੇਂ ਹੁਣ ਪੰਜਾਬੀ 'ਚ ਆਪਾਂ ਪੈਂਤੀ ਅੱਖਰ ਪੜ੍ਹਦੇ ਹਾਂ, ਊੜਾ ਐੜਾ ਈੜੀ ਸੱਸਾ ਹਾ ਕੱਕਾ, ਕੱਕਾ ਉਚਾਰਨ ਕਰਨਾ। ਕੱਕਾ ਕਿਰਨ ਕਮਲ ਮਹਿ ਪਾਵਾ, ਸਾਸ ਸਸ ਬਿਗਾਸ ਸੰਪਟ ਨਹੀਂ ਆਵਾ। ਆਰਜੀ ਤਾਹਾ ਕੁਸਮ ਰਸ ਪਾਵਾ, ਅਕਹਿ ਕਹਾ। ਹੁਣ ਜਿਹੜਾ ਉਹ ਪਾਠ ਅਕਹਿ ਨਹੀਂ ਕਹਿਣਾ, ਅਕਹਿ ਐੜਾ ਸੰਬੰਧਕ ਲਾ ਕੇ, ਅਕਹਿ ਕਹਾ ਕਹਿ ਕਾ ਸਮਝਾਵਾ। ਖੱਖਾ ਇਹ ਖੋੜ ਮਨ ਆਵਾ, ਖੋੜੇ ਛਾੜ ਨਾ ਦਹਿ ਦਿਸਤਾਵਾ। ਖਸਮੈ ਜਾਣ ਖਿਮਾ ਕਰ ਰਹਿ ਤੋ ਹੋਏ ਨੇਖਿਓ। ਨੇਖਿਓ ਪਾਠ ਨੰਨੇ ਨੂੰ ਸਿਹਾਰੀ ਜਿਹੜੀ ਵੱਖਰੀ ਕਰ ਦੇਣੀ ਹੈ, ਸੰਬੰਧਕ ਲਾ ਕੇ ਖਿਓ, ਨੇਖਿਓ ਪਾਠ ਇਕੱਠਾ ਹੀ ਹੈ। ਤੋ ਹੋਏ ਨੇਖਿਓ ਅਖੈ ਪਦ ਲਹਿ। ਗੱਗਾ ਗੁਰ ਕੇ ਬਚਨ ਪਛਾਨਾ, ਦੂਜੀ ਬਾਤ ਨ ਧਰਈ ਕਾਨਾ। ਰਹਿ ਬਿਹੰਗਮ ਕਤਹਿ ਨਾ ਜਾਈ, ਅਗਹਿ ਗਹਿ। ਹੁਣ ਅਗਹਿ ਨਹੀਂ ਪਾਠ ਕਰਨਾ, ਅਗਹਿ ਐੜਾ ਸੰਬੰਧਕ ਲਾ ਕੇ। ਅਗਹਿ ਗਹਿ ਗਗਨ, ਅਗਹਿ ਗਹਿ ਗਹੇ ਗਗਨ ਰਹਾਈ। ਘੱਗਾ ਘਟ ਘਟ ਨਿਮਸੈ ਸੋਈ। ਇਹ ਨਿਮਸੈ ਪਾਠ ਇਕੱਠਾ ਹੀ ਹੈ। ਘਟ ਫੂਟੇ ਘਟ ਕਬਹਿ ਨਾ ਹੋਈ, ਤਾ ਘਟ ਮਾਹੇ ਘਾੜ ਜੋ ਪਾਵਾ। ਸੋ ਘਟ ਛਾੜ ਅਵਕਟ ਕਤ ਧਾਵਾ। ngੰਗਾ ngੰਗਾ ਨੱਕ ਦੇ ਵਿੱਚ ਉਚਾਰਨ ਹੋਣਾ ਤੇ ਦੋ ngੰਗੇ ਲੱਗੇ ਉੱਥੇ, ਕਿਉਂਕਿ ਸਕੂਲਾਂ ਦੇ ਵਿੱਚ ਵੀ ਘੱਟ ਪੜ੍ਹਾਇਆ ਜਾਂਦਾ ਇਸ ਨੂੰ, ਤੇ ਇਸ ਦਾ ਉਚਾਰਨ ਜਦੋਂ ਆਪਾਂ ਮੁਹਾਰਨੀ ਸਿੱਖਾਂਗੇ ਫਿਰ ਪਤਾ ਲੱਗੇਗਾ। ngੰਗਾ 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 ਨਿਗ੍ਰਹਿ ਸਨੇਹੁ ਕਰ ਨਿਰਵਾਰੋ ਸੰਦੇਹ, ਨਾਹੀ ਦੇਖਣਾ ਭਾਜੀਐ ਪਰਮ ਸਿਆਣਪ ਏਹ। ਚੱਚਾ ਰਚਿਤ ਚਿਤਰ ਹੈ ਭਾਰੀ, ਤਜ ਚਿਤਰੈ ਚਿਤ ਹੋ ਚਿਤਕਾਰੀ। ਚਿੱਤਰ ਬਚਿੱਤਰ ਇਹ ਅਵਚੇਰਾ, ਤਾ ਚਿਤਰੈ ਚਿਤ ਰਾਖ ਚਿਤੇਰਾ। ਛੱਛਾ ਇਹ ਛਤਰ ਪਤ ਪਾਸਾ, ਸ਼ੱਕ ਕੇ ਨਾ ਰਹੋ ਛਾੜ ਕੇ ਨਾ ਆਸਾ। ਰੇ ਮਨ ਮੈਂ ਤੋ ਛਿਨ ਛਿਨ ਸਮਝਾਵਾ, ਤਾਹੇ ਛਾੜ ਕਤ ਆਪ ਧਾਵਾ। ਜੱਜਾ ਜੋ ਤਨ ਜੀਵਤ ਜਰਾਵੈ, ਜੋ ਬਣਜਾਰ ਜੁਗਤ ਸੋ ਪਾਵੈ। ਆਸ ਜਰ ਪਰ ਜਰ ਜਰ ਜਬ ਰਹਿ, ਤਬ ਜਾਏ ਜੋਤ ਉਜਾਰੋ ਲਹਿ। ਝੱਜਾ ਉਰਜ ਸੁਰਜ ਨਹੀਂ ਜਾਣਾ, ਰਹਿਓ ਝਜਕ ਨਾਹੀ ਪਰਵਾਨਾ। ਕਤ ਝਖ ਝਖ ਔਰਨ ਸਮਝਾਵਾ, ਝਗਰ ਕੀਏ ਝਗਰੋ ਹੀ ਪਾਵਾ, ਝਗਰ ਕੀਏ ਝਗਰੋ ਹੀ ਪਾਵਾ। ਸੋ ਸੰਗਤ ਜੀ, ਇਥੋਂ ਤੱਕ ਆਪਣੀ ਸੰਥਿਆ ਹੋ ਗਈ ਹੈ। ਅਗਲਾ ਪਾਠ ਜਿਹੜਾ ਆਪਾਂ ਅੱਗੇ ਸਰਵਣ ਕਰਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।